ਕਿਸਾਨ ਤੇ ਵਿਧਾਇਕ ਹੋਏ ਆਮੋ ਸਾਹਮਣੇ ਛੇ ਨਗ ਰੁੜ ਗਏ ਸਾਨੂੰ ਸਰਕਾਰ ਭਗਵੰਤ ਮਾਨ ਨੇ ਇੱਕ ਪੈਸੇ ਦੀ ਵੀ ਫੋਲਤ ਨਹੀਂ ਦਿੱਤੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀ ਕਿ ਕਿਸੇ ਦੀ ਬੱਕਰੀ ਰੁੜੇਗੀ ਨਾ ਉਹਦਾ ਵੀ ਮੈਂ ਮੁਆਵਜ਼ਾ ਦੇਵਾਂਗਾ ਕਿਸਾਨਾਂ ਨੇ ਵਿਧਾਇਕ ਤੇ ਲਗਾਏ ਗੰਭੀਰ ਦੋਸ਼ ਹਵਾ ਜੇ ਤੀਰ ਛੱਡੀ ਇਹ ਉਹ ਮੈਂ ਐਮ ਐਲ ਨੂੰ ਕਹਿਣਾ ਚਾਣਾ ਐਮ ਐਲ ਨੇ ਡੋਪਾ ਨਹੀਂ ਦਵਾਇਆ ਕਿਸਾਨਾਂ ਦਾ ਉਲਟਾ ਸਾਡਾ ਫਸਲ ਡੁੱਬ ਗਿਆ ਫਸਲ ਨਹੀਂ ਆਇਆ ਡੋਪਾ ਨਹੀਂ ਦਵਾਇਆ ਹੁਣ ਸਾਡੀ ਕਣਕ ਰੋਕ ਲਈ ਵਿਧਾਇਕ ਨੇ ਸਾਰੇ ਦੋਸ਼ਾਂ ਨੂੰ ਨਕਾਰਿਆ ਸਿਰੇ ਤੋਂ ਝੂਠ بے بنیاد ਦੋਸ਼ ਨੇ ਇਹਨਾਂ ਨੂੰ ਜੇ ਕੋਈ ਸੰਭਣਤਾ ਆਵੇ ਨਾ ਵੀ ਮੈਂ ਇਹਨਾਂ ਨੂੰ ਪੈਸੇ ਦੇ ਕੋਈ ਆਡੀਓ ਕੋਈ ਵੀਡੀਓ ਜਾਂ ਬੰਦੇ ਆ ਕੇ ਸਾਹਮਣੇ ਕਵੇ ਕਿ ਮੈਂ ਦਿੱਤਨੇ ਪਹਿਲੇ ਦੋਸ਼ ਨੇ ਦੋਸ਼ ਕਿਸੇ ਕਿਸੇ ਤੇ ਵੀ ਲਾਦਨ ਕਿ ਕਦੇ ਘਰ ਵਿੱਚ ਇੱਕ ਦਾਣਾ अनाज ਖਾਣ ਵਾਲਾ ਨਹੀਂ ਹੈਗਾ ਕਿਉਂਕਿ ਪਿੱਛੇ ਪਹਿਲਾਂ ਪਾਣੀ ਆ ਗਿਆ ਉਦੋਂ ਪਰ ਇੱਕ ਸਾਲ ਪਹਿਲਾਂ ਦੀ ਬੀਜਨ ਦਿੱਤੀ ਤੇ ਫਿਰ ਜੇ ਇਹਨਾਂ ਨੇ ਅੱਜ ਰੋਕੜੀ ਸੀ ਫਿਰ ਬੀਜਨ ਕਿਉਂ ਦਿੱਤੀ ਉੜੇ ਆਂਦੇ ਨੇ ਵੀ ਇੱਥੇ ਫਸਲ ਵੱਢ ਕੇ ਉਹ ਸਰਕਾਰ ਦੇ ਖਾਤੇ ਜਵਾ ਕਰਾਓ ਕਿਉਂ ਕਹੋ ਜਵਾ ਕਰਾਈਏ ਅਸੀਂ ਉੱਤੇ ਲੱਖਾਂ ਕਰੋੜਾਂ ਰੁਪਏ ਤੇਲ ਪਾ ਲਿਆ ਪਹਿਲੀਆਂ ਪੱਧਰੀਆਂ ਕੀਤੀ ਰਹਿ ਤਾਂ ਚੁੱਕੀ ਹੋਣੇ ਇਹਨੂੰ ਕਿਵੇਂ ਪੈੜੀ ਦੇ ਦਿੰਦੇ ਨੇ ਕਿਸਨ ਕਿਸੇ ਪਾਰਟੀ ਨਾਲ ਰਿਲੇਟਡ ਨਹੀਂ ਨਾ ਜਦੋਂ ਵੇਖਦੇ ਨੇ ਵੀ ਹੁਣ ਪਾਰਟੀਆਂ ਤਾਂ ਸਾਡੇ ਨਾਂ ਤਾਂ ਸਰਕਾਰਾਂ 'ਚ ਨਾ ਆਉਣ ਵਾਲਾ ਕੋਈ ਭਵਿਸ਼ਾ ਨਾ ਕਿਤੇ ਆ ਸਕਦੀਆਂ ਨੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਜੜੀਆਂ ਰਵਾਇਤੀ ਪਾਰਟੀਆਂ ਸੇ ਉਹਨਾਂ ਨੂੰ ਨਕਾਰ ਦਿੱਤਾ ਹੁਣ ਕਿਸਾਨੀ ਭੇਸ ਦੇ ਵਿੱਚ ਆ ਕੇ ਇਹ ਆਪਦੀ ਰਾਜਨੀਤੀ ਚਲਾ ਰਹੇ ਦਰਸਲ ਇਹ ਇੱਕ ਹੀ ਚੌਂਦੇ ਨੇ ਇਹ ਚੌਂਦੇ ਨੇ ਕਿ ਅਸੀਂ ਉਹ ਜ਼ਮੀਨ ਆਪ ਹੀ ਵਾਈਏ ਅਸੀਂ ਸਰਕਾਰ ਨੂੰ 1 ਰੁਪਇਆ ਨਾ ਦੇਈਏ ਤਾਰੋ ਪਾਰ ਵਾਲੀ ਜ਼ਮੀਨ ਨੂੰ ਲੈ ਕੇ ਕਿਸਾਨਾਂ ਤੇ ਹਲਕਾ ਦਿਹਾਤੀ ਵਿਧਾਇਕ ਆਮੋ ਸਾਹਮਣੇ ਨਜ਼ਰ ਆ ਰਹੇ ਨੇ ਕਿਸਾਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਵਿਧਾਇਕ ਦੇ ਖਿਲਾਫ ਪੋਸਟਰ ਲਗਾ ਕੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਿਆ ਜਿੱਥੇ ਪੋਸਟਰਾਂ ਤੇ ਵਿਧਾਇਕ ਦੇ ਖਿਲਾਫ ਪੈਸੇ ਦੀ ਮੰਗ ਨੂੰ ਲੈ ਕੇ ਅਤੇ ਉਸ ਦੇ ਰੇਪ ਰਿਸਟ ਸ਼ਬਦ ਲਿਖ ਕੇ ਰੋਸ ਜਤਾਇਆ ਜਾ ਰਿਹਾ ਹੈ ਇਨ੍ਹਾਂ ਆਰੋਪਾਂ ਨੂੰ ਵਿਧਾਇਕ ਵੱਲੋਂ ਖਾਰਜ ਕਰ ਦਿੱਤਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਕਿਸਾਨ ਕਿਸੇ ਪਾਰਟੀ ਦੀ ਰਾਜਨੀਤੀ ਦੀ ਸ਼ੈ ਕਾਰਨ ਉਸ ਨੂੰ ਬਦਨਾਮ ਕਰ ਰਹੇ ਨੇ ਲੰਮੇ ਸਮੇਂ ਤੋਂ ਤਾਰੋਂ ਪਰ ਪਈ ਸੈਂਕੜੇ ਏਕੜ ਸਰਕਾਰੀ ਜ਼ਮੀਨ ਵਿਵਾਦਾਂ ਵਿੱਚ ਦਿਖਾਈ ਦੇ ਰਹੀ ਹੈ ਉਸ ਜ਼ਮੀਨ ਤੇ ਗਰੀਬ ਕਿਸਾਨ ਆਪਣੀ ਫਸਲ ਬੀਜ ਕੇ ਆਪਣਾ ਹੱਕ ਜਿਤਾ ਰਹੇ ਨੇ ਲੇਕਿਨ ਪ੍ਰਸ਼ਾਸਨ ਵੱਲੋਂ ਤਿਆਰ ਹੋਰ ਜ਼ਮੀਨ ਤੇ ਫਸਲ ਕਟਣ ਤੇ ਰੋਕ ਲਗਾ ਦਿੱਤੀ ਗਈ ਹੈ ਗੁੱਸੇ ਵਿੱਚ ਆਏ ਕਿਸਾਨਾਂ ਨੇ ਵਿਧਾਇਕ ਤੇ aarop ਲਗਾਏ ਨੇ ਕਿ ਉਸ ਦੀ ਛਾਹ ਤੇ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਕਿਸਾਨਾਂ ਨੇ ਵਿਧਾਇਕ ਤੇ aarop ਲਗਾਉਂਦਿਆਂ ਦੱਸਿਆ ਕਿ ਉਹ ਆਪਣੇ ਬੰਦਿਆਂ ਨੂੰ ਜ਼ਮੀਨ ਤੇ ਕਬਜ਼ਾ ਕਰਾਉਣਾ ਚਾਹੁੰਦੇ ਨੇ ਅਤੇ ਪੈਸੇ ਦੀ ਮੰਗ ਵੀ ਕਰ ਰਹੇ ਨੇ ਜਦੋਂ ਕਿਸਾਨਾਂ ਤੋਂ ਪੈਸੇ ਦੀ ਮੰਗ ਲੈਣ ਦਾ ਕੋਈ ਸਬੂਤ ਮੰਗਿਆ ਗਿਆ ਤਾਂ ਉਹ ਸਬੂਤ ਦੇਣ ਤੋਂ ਅਸਮਰਥ ਰਹੇ ਵਿਦਾਇਕ ਨੇ ਕਿਹਾ ਕਿ ਕਿਸਾਨ ਉਹਨਾਂ ਨੂੰ ਕਿਸੇ ਸਿਆਸੀ ਪਾਰਟੀ ਦੀ ਛਾਤੇ ਬਦਨਾਮ ਕਰ ਰਹੇ ਨੇ ਮੇਰੇ ਤੇ ਜਿਨੇ ਵੀ આરોਪ ਲੱਗੇ ਨੇ ਉਹ ਬੇਬੁਨਿਆਦ ਝੂਠੇ ਨੇ ਮੇਰਾ ਨਾਮ ਜਗਦੀਸ਼ لال ਦੋਰਨਾ ਤੇਲੂਮਲ ਕਿਸਾਨ ਸਾਡੀ ਜ਼ਮੀਨ 195 ਮੇਨ बटा 1 2 ਗੇਟਾਂ ਤੋਂ ਅਸੀਂ ਜਾਂਦੇ ਹਾਂ ਅੰਦਰ ਖੇਤੀ ਕਰਦੇ ਹਾਂ ਸਾਡੀ ਅੰਦਰ ਜ਼ਮੀਨ ਹੈ ਤੇ ਕਿਸਾਨ ਆਸੀਂ ਸਾਡੀ ਜ਼ਮੀਨ ਇਹਨੇ ਪਹਿਲਾਂ ਅੱਜ ਤੋਂ ਪਹਿਲਾਂ 2 ਸਾਲ ਇਹਨਾਂ ਨੇ ਰੋਕੀ ਸੀਗੀ ਦਈਏ ਐਮਐਲ ਸਾਹਿਬ ਦੇ ਕੋਲ ਜਾਂਦੇ ਰਹੇ ਅਸੀਂ ਕਾਫੀ ਧੀਰ ਗਏ ਕਹਿੰਦਾ ਜੀ ਤੁਸੀਂ ਪਹਿਲੀਆਂ ਜਿਹੜੀਆਂ ਨੇ ਇਹ ਤੁਸੀਂ ਨਾ ਕੁਝ ਹੁਣ ਇੰਨੀਆਂ ਮੈਂ ਗੱਲਾਂ ਕਹਿ ਨਹੀਂ ਸਕਦਾ ਜਿੰਨੇ ਇੰਨੀਆਂ ਕਈਆਂ ਐ ਕਰ ਲਓ ਜੀ ਐਂ ਕਰ ਲਓ ਠੇਕੇ ਦੇ ਦੇ ਦਿਓ ਫਲਾਣਾ ਕਰ ਲਓ ਜਿਵੇਂ ਪ੍ਰਧਾਨ ਜੀ ਅੱਗੇ ਗੱਲਾਂ ਦੱਸਿਆ ਨੇ ਉਹਦੇ 'ਚ ਕੋਈ ਲੋਕ ਨਹੀਂ ਹੈਗਾ ਸਮਝ ਆ ਗਈ ਅੱਗੇ ਇੱਕ ਵਾਰਾਂ ਇੱਕ ਸਾਲ ਪਹਿਲੀ ਬੰਦ ਰਹੀ ਸਾਡੀ ਪਿਛਲੀ ਕਣਕ ਨਹੀਂ ਬਜਾਈ ਹੋਈ ਠੀਕ ਹੈ ਜੀ ਫਿਰ ਆ ਹੁਣ ਗਰਮੀਆਂ ਦਾ ਸੀਜ਼ਨ ਪਿਛਲੀ ਵਾਰੀ ਆਇਆ ਝੋਨਾ ਝੋਨਾ ਸਾਡਾ ਡੁੱਬ ਗਿਆ ਝੋਨਾ ਡੁੱਬ ਗਿਆ ਪਹਿਲੀ ਖਰਾਬ ਹੋ ਗਈ ਉਹਦੇ ਵਿੱਚ ਅਜੇ ਤੱਕ ਸਾਡੀਆਂ ਦੋ ਟਰੈਲੀਆਂ ਮੇਰੀਆਂ ਲੁੜੀਆਂ ਸਾਡੇ ਚਾਚੇ ਤਾਇਿਆਂ ਦੇ ਪਰਿਵਾਰ ਦੇ ਵਿੱਚੋਂ ਦੋ ਟਰੈਲੀਆਂ ਜਿੰਨਾਂ ਪਹਿਲੀਆਂ ਨੇ ਠੇਕੇ ਤੇ ਲਈ ਉਹਨਾਂ ਦੀ ਵਿਚਾਰੇ ਗਰੀਬਾਂ ਦੀ ਲੁੜਗੀਆਂ ਚਾਰ ਟਰੈਲੀਆਂ ਇੱਕ ਕੰਪੈਨ ਦਾ ਜਿੰਦੇ ਤੇ ਕਟਰ ਰੱਖਦੇ ਨੇ ਨਾ ਜੀ ਉਹਦੇ ਤੇ ਕਟਰ ਕੰਪੈਨ ਵਾਲਾ ਕਟਰ ਹੁੰਦੇ ਉਤੇ ਲਾਢ ਕੇ ਜਾਂਦੇ ਨੇ ਇੱਕ ਉਹ ਵਾਲਾ ਚਾਰ ਰਲੀਆਂ ਇੱਕ ਉਹ ਟ੍ਰੈਲੀ ਨਾਲੋਂ ਵੀ ਮਹਿੰਗਾ ਰੇੜਾ ਪੰਜ ਨਗ ਹੋ ਗਏ ਇੱਕ ਬੇੜਾ ਛੇ ਨਗ ਰੁੜ ਗਏ ਸਾਨੂੰ ਸਰਕਾਰ ਭਗਵੰਤ ਮਾਨ ਨੇ ਇੱਕ ਪੈਸੇ ਦੀ ਵੀ ਸਹੂਲਤ ਨਹੀਂ ਦਿੱਤੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀ ਕਿ ਕਿਸੇ ਵੀ ਬੱਕਰੀ ਰੂੜੇਗੀ ਨਾ ਉਹਦਾ ਵੀ ਮੈਂ ਮੁਆਜਬਾ ਦੇਾਂਗਾ 6700 ਰੁਪਇਆ ਕਿੱਲੇ ਦਾ ਦੇ ਰਿਹਾ ਪਵਾਂ ਕਿਸੇ ਦੀ ਪਹਿਲੀ 40 ਕਿੱਲਾ ਹੋਵੇ ਮੇਰੇ ਕਾਕੇ ਦੇ ਇੱਕ ਕਿੱਲਾ ਹੈ ਜਿਹੜਾ ਫਸਲ ਡੁੱਬਿਆ ਅਜੇ ਤੱਕ ਇੱਕ ਡੋਬਾ ਨਹੀਂ ਦਿੱਤਾ ਗਿਆ ਕਿੱਕ ਕਿ ਕਿੱਲੇ ਦਾ ਪੰਜਾ ਪੰਜਾ ਕਿੱਲਿਆਂ ਦਾ ਕਿਸਾਨਾਂ ਦਾ ਡੋਬਾ ਰੰਦਾ ਇਹਨੇ ਹਵਾ ਜੀ ਵਾਦੇ ਸੀਗਾ ਹਵਾ ਜੀ ਛੱਡੀ ਹੈ ਹਵਾ ਜੀ ਛੱਡੀ ਹਵਾ ਜੀ ਛੱਡੀ ਇਹ ਹੋ ਮੈਂ ਐਮ ਐਲ ਨੂੰ ਕਹਿਣਾ ਚਾਣਾ ਐਮ ਐਲ ਨੇ ਡੋਬਾ ਨਹੀਂ ਦਵਾਇਆ ਕਿਸਾਨਾਂ ਦਾ ਉਲਟਾ ਸਾਡਾ ਫਸਲ ਡੁੱਬ ਗਿਆ ਫਸਲ ਨਹੀਂ ਆਇਆ ਡੋਬਾ ਨਹੀਂ ਦਵਾਇਆ ਹੁਣ ਸਾਡੀ ਕਣਕ ਰੋਕ ਲਈ ਕਣਕ ਰੋਕ ਲਈ ਇਥੋਂ ਚਿੱਠੀ ਕਢਾ ਦਿੱਤੀ ਕਿ ਕਣਕ ਨਜ ਨਾ ਵੜਣ ਤੇ ਪਹਿਲੀ ਠੇਕੇ ਤੇ ਦੇਣੀ ਏ ਅੱਗੇ ਇੱਕ ਵਾਰਾ ਸਾਡੇ ਸਾਰੇ ਕਿਸਾਨਾਂ ਕੋਲ ਇਹਨੇ ਪੈਸੇ ਵੀ ਲੈਣ ਨੇ ਅਸੀਂ ਐਫੀਡੇਵਿਟ ਦੇਾਂਗੇ ਐਫੀਡੇਵਿਟ ਦਿੱਤੇ ਵੀ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਪ੍ਰਧਾਨਾਂ ਨੂੰ ਉਹ ਵੀਡੀਓ ਜੋ ਵੀ ਹੋਇਆ ਸਾਰਾ ਕੁਝ ਸ਼ੀਸ਼ਾ ਹੋਏਗਾ ਇਹਨੇ ਸਾਨੂੰ ਇਨਾ ਤੰਗ ਕੀਤਾ 6 ਮਹੀਨੇ ਆ ਦੇ ਕਰੇ ਬਲਾ ਬਲਾ ਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਫੇਰ ਅਖੀਰੀ ਅਸੀਂ ਧਰਨਾ ਲਾਇਆ 31 ਦਿਨ ਸਾਡਾ ਇੱਥੇ ਧਰਨਾ ਚੱਲਿਆ ਫੇਰ ਅਸੀਂ ਪਹਿਲੀਆਂ ਬੀਜੀਆਂ ਕੋਣ ਸਾਡੀ ਫੇਰ ਪਹਿਲੀ ਰੋਕ ਲਈ ਕਾਰਨ ਵੇਖੋ ਜੀ ਜੋ ਸਾਡਾ ਦੋਨਾਂ ਤੇਲੂਮਲ ਪਿੰਡ ਹੈ ਜਿਹੜੀ 195 ਨੰਬਰ ਗੇਟ ਜੋ ਕੰਡਿਆਲੀ ਤਾਰ ਲੱਗੀ ਹੈ ਫੈਂਸਿੰਗ ਜ਼ੀਰੋ ਲਾਈਨ ਤੇ ਉਸ ਤੋਂ ਅੱਗੇ ਦਰਿਆ ਉਹਦਾ ਦਰਿਆ ਤੋਂ ਅੱਗੇ ਜ਼ਮੀਨ ਹੈ ਜਿਹੜੀ ਘਟੋ ਘਟ 950000 ਕਿੱਲੇ ਦੇ ਏਕੜ ਤੇ ਜ਼ਮੀਨ ਤੇ ਲਾਗੇ ਲਾਗੇ ਜ਼ਮੀਨ ਉੱਥੇ ਹੈਗੀ ਆ ਉਹ ਜ਼ਮੀਨ ਤੇ ਪਿੱਛੇ ਵੀ 1 ਸਾਲ ਪਹਿਲਾਂ ਉਹ ਜ਼ਮੀਨ ਤੇ ਸਰਕਾਰ ਵੱਲੋਂ ਚਤਾਈ ਲਗਾ ਦਿੱਤੀ ਗਈ ਸੀ ਫੇਰ ਜਿਉਂ ਇੱਕ ਉਦੋਂ ਵੀ ਤੁਹਾਨੂੰ ਪਤਾ ਹੀ ਇੱਕ ਮਹੀਨਾ ਲਗਾਤਾਰ ਧਰਨਾ ਇਥੇ ਲਾਇਆ ਸੀ ਕੋਕਰ ਤਾਲ ਤੇ ਸਾਡੇ ਲੋਕ ਬੈਠੇ ਮਰਨ ਵਰਤ ਤੇ ਬੈਠੇ ਤਿੰਨ ਸਿੰਘ ਤੇ ਫੇਰ ਉਹ ਇੱਕ ਮਹੀਨੇ ਬਾਅਦ ਫੈਸਲਾ ਆਇਆ ਸਰਕਾਰ ਨੇ ਸਾਨੂੰ ਅਦਾਲਤ ਨੇ ਸਾਨੂੰ ਦੇ ਦਿੱਤਾ ਉਹਦਾ ਸਟੇਜ ਦਿੱਤਾ ਸੀ ਉਸ ਤੋਂ ਬਾਅਦ ਤੁਹਾਨੂੰ ਵੇਖੋ ਉਦੋਂ ਬਾਅਦ ਪਾਣੀ ਆ ਗਿਆ ਪਾਣੀ ਆ ਕੇ ਜਿਹੜੀ ਫਸਲ ਮਰੀਬੋੜ ਦੀ ਸਾਰੀ ਤਬਾਹ ਹੋ ਗਈ ਲੋਕਾਂ ਕਈਆਂ ਦੇ ਟਰੈਕਟਰ ਵੀ ਰੁੜ ਗਏ ਉੱਥੇ ਬੇੜਾ ਜਿਹਾ ਆਪਣਾ 7-8 ਲੱਖ ਦਾ ਉਹ ਵੀ ਰੁੜ ਗਿਆ ਤੇ ਲੋਕ ਇੰਨੇ ਪਰੇਸ਼ਾਨ ਹੋ ਕੇ ਗੱਲ ਛੱਡ ਦਿਓ ਫੇਰ ਦੂਜੀ ਗੱਲ ਜਿਹੜਾ ਦਰਿਆ ਸੀ ਉਹਨਾਂ ਜ਼ਮੀਨਾਂ 'ਤੇ ਰੇਤਾ ਪਾ ਗਿਆ ਤੇ ਉਹ ਜਮੀਨ ਇੰਨੀ ਖਰਾਬ ਹੋ ਗਈ ਵਾਈ ਜੋਗ ਨਾ ਰਹਿ ਗਈ ਉਸ ਤੋਂ ਬਾਅਦ ਵਿੱਚ ਮਾਰੀ ਉਤਰਿਆ ਤੇ ਲੋਕਾਂ ਨੇ ਉਹ ਜਮੀਨ ਮਾਰੀ ਬਲਕੀ ਬੁੜਕ ਪੱਧਰੀ ਕਰਕੇ ਕਿਸੇ ਨੇ ਕਿਲਾ ਕਿਸੇ ਦੋ ਕਿਲੇ ਕਿ ਚਾਰ ਕਿਲੇ ਕੁਝ ਫਸਲ ਬੀਜੀ ਗਈ ਉਹ ਫਸਲ ਪੱਕ ਕੇ ਤਿਆਰ ਹੋ ਗਈ ਤੇ ਹੁਣ ਇਸੇ ਜਿਹੜੇ ਸਾਡੇ ਵਿਧਾਇਤੀ ਦੇ ਐਮਐਲਏ ਨੇ ਰਿਸ਼ੀ ਤਿਆ ਜੀ ਇਹਨਾਂ ਦੇ ਇੱਕ ਪ੍ਰਸ਼ਾਸਨ ਨਾਲ ਰਲ ਕੇ ਡੀਸੀ ਸਾਹਿਬ ਨੂੰ ਤੇ ਬੀਐਸਐਫ ਨਾਲ ਰਲ ਕੇ ਉਹ ਜਿਹੜਾ ਇੱਕ ਨੋਟਿਸ ਕਢਾ ਕੇ ਕਿਸਾਨਾਂ ਨੂੰ ਕਿ ਜੋ 195 ਨੰਬਰ ਗੇਟ ਹੈ ਉਹ ਬੰਦ ਕਰ ਦਿੱਤਾ ਕਿਸਾਨਾਂ ਵਾਸਤੇ ਬੰਦ ਕੇ ਕੀਤਾ ਜਮੀਨ ਹੈ ਉਹ ਕਟੂਕਾਰ ਦੋ 250 ਪਰਿਵਾਰ ਜਿਹੜਾ ਇੱਥੇ ਜਾਂਦਾ ਰੋਹ ਦਿੱਲੀ ਪਰ ਉਹ ਚ 300 900 ਹਾਰ ਕਿਲਾ ਜ਼ਮੀਨ ਆ ਜੋ 350 ਕਿਲਾ ਜ਼ਮੀਨ ਦੇ ਲੋਕਾਂ ਦੀ ਆ ਉਹਨ ਰੋਕਿਆ ਗਿਆ ਕਟਿਆੜੀ ਤਾਰ ਤੋਂ ਅੱਗੇ ਦਰਿਆ ਤੋਂ ਵਗ ਗਿਆ ਜੀ ਸਤਲੁਜ ਦਰਿਆ ਤੋਂ ਅੱਗੇ ਉਹਨਾਂ ਲੋਕਾਂ ਨੂੰ ਰੋਕਿਆ ਗਿਆ ਜਿੰਨਾਂ 350 ਕਿਲਾ ਪਹਿਲੀ ਜਿਹੜੇ ਬਾਕੀ ਵੀ ਉਹਦੇ ਚੇਹਤੇ ਬੰਦੇ ਆ ਉਹ ਅੱਜ ਵੀ ਜ਼ਮੀਨ ਤੋਂ ਪਾਰ ਜਾ ਰਹੇ ਨੇ ਉਹ ਦਰਿਆ ਤੋਂ ਪਾਰ ਜਾ ਰਹੇ ਨੇ ਤਾਰ ਤੋਂ ਅੱਗੇ ਜਾ ਰਹੇ ਨੇ ਆਪਦੀ ਕਣਕ ਵੜ ਰਹੇ ਨੇ ਕੋ ਸਰੋਂ ਵੜ ਰਿਆ ਪਰ ਇਹਨਾਂ ਲੋਕਾਂ ਦੀ ਜਿਹੜੀ ਫਸਲ ਵਿੱਚੇ ਖੜੀ ਆ ਕਈਆਂ ਨੇ ਸਰੋਂ ਵੜ ਕੇ ਰੱਖੀ ਆ ਤੇ ਨਾ ਚੁੱਕੇ ਦੋ ਚਾਰ ਦਿਨ ਔਰ ਜਵੇਂ ਐਸੇ ਕਿਰ ਜਾਣੀਆਂ ਉਹਦਾ ਕੋਈ ਫੈਸਲੇ ਤੇ ਲੋਕਾਂ ਦੇ ਘਰਾਂ ਵਿੱਚ ਇੱਕ ਦਾਣਾ ਨਾਜ ਖਾਣ ਵਾਲਾ ਨਹੀਂ ਹੈਗਾ ਕਿਉਂਕਿ ਪਿੱਛੇ ਪਹਿਲਾਂ ਪਾਣੀ ਆ ਗਿਆ ਉਸ ਤੋਂ ਪਹਿਲਾਂ ਇੱਕ ਸਾਲ ਪਹਿਲਾਂ ਦੀ ਬੀਜਣ ਦਿੱਤੀ ਤੇ ਫਿਰ ਜੇ ਇਹਨਾਂ ਨੇ ਅੱਜ ਰੋਕਣੀ ਸੀ ਫਿਰ ਬੀਜਣ ਕਿਉਂ ਦਿੱਤੀ ਔੜੇ ਆਂਦੇ ਨੇ ਵੀ ਜਿੱਥੇ ਫਸਲ ਵੱਢ ਕੇ ਉਹ ਸਰਕਾਰ ਦੇ ਖਾਤੇ ਜਮਾ ਕਰਾਓ ਕਿਉਂ ਕਹੋ ਜਮਾ ਕਰਾਈਏ ਅਸੀਂ ਉੱਥੇ ਲੱਖਾਂ ਕਰੋੜਾਂ ਰੁਪਏ ਤੇਲ ਪਾ ਲਿਆ ਪਹਿਰਿਆਂ ਪੰਧਰੀ ਨੇ ਕੀਤੀ ਰੇਤਾ ਚੁੱਕੀ ਤੇ ਉਹਨੇ ਇਹਨੂੰ ਕਿਵੇਂ ਪੈੜੀ ਦੇ ਦਿੰਦੇ ਨੇ ਇਸ ਵਾਸਤੇ ਧਰਨਾ ਲਾਇਆ ਵੀ ਜਿਹੜੀ ਕਿਸਾਨਾਂ ਦੀ ਫਸਲ ਬੀਜੀ ਆ ਉਹ ਅਸੀਂ ਵਧਾ ਕੇ ਵੀ ਲਿਆ ਪਰ ਜਿੰਨਾ ਕਿ ਸਰਕਾਰ ਸਾਡੀ ਮੰਗ ਨੂੰ ਨਹੀਂ ਪੂਰਾ ਕਰਦਾ ਇਹ ਅਸੀਂ ਅਣਮੁੱਛੇ ਸਮੇਂ ਬਾਧਰਨਾ ਤੇ ਲਾਇਆ ਜੇ ਨਾ ਸਾਡੀ ਗੱਲ ਸੁਣੀ ਕਾਹਨੂੰ ਹੋ ਸਕਦਾ ਅਸੀਂ ਭੋਕਰਦਾ ਤੇ ਬਈਏ ਜਾ ਵੱਡੇ ਰੋਡ ਨੂੰ ਰੋਡ ਵੀ ਰੋਕਾਂਗੇ ਅਸੀਂ ਰੇਲ ਵੀ ਰੋਕ ਸਕਦੇ ਆ ਤੇ ਮੁੱਖ ਮੰਤਰੀ ਦੀ ਕੋਠੀ ਤੇ ਘਰਾਉ ਵੀ ਕਰ ਸਕਦੇ ਆ ਪਰ ਜਿੰਨਾ ਚਿਰ ਸਾਡਾ ਇਹ ਫੈਸਲਾ ਜਿੰਨਾ ਚਿਰ ਸਾਡੀ ਫਸਲ ਨਹੀਂ ਵੰਡਣ ਦੇਦੇ ਅਸੀਂ ਇਹ ਜਿਹੜਾ ਧਰਨਾ ਲਗਾਤਾਰ ਜਾਰੀ ਰੱਖਾਂਗੇ ਜਿਹੜਾ ਪੋਸਟਰ ਲਗਾਉਣ ਨੇ ਰਿਸ਼ਵਤ ਮੰਗਣ ਦੇ ਰੇਪ ਕੇ ਅਸੀਂ ਕੀ ਮਾਮਲਾ ਇਹ ਸਾਹ ਕੋ ਸਹੀ ਲਾਇਆ ਜੀ ਜਿੰਨੇ ਕਿਸਾਨਾਂ ਨੇ ਜਿੰਨੇ ਪਾਸੇ ਦਿੱਤੇ ਉਹ ਲਾਇਆ ਨੇ ਉਹ ਹੁਣ ਸਮਝ ਤੁਹਾਨੂੰ ਇੱਕ ਦੋ ਦਿਨ ਜਿੱਤੇ ਲੰਮਾ ਜ਼ਰਾ ਵਾ ਕੇ ਬੈਠੇ ਅਸੀਂ ਤੁਹਾਨੂੰ ਉਹਦੀ ਵੀਡੀਓ ਜੋ ਦੀ ਫੋਟੋਗ੍ਰਾਫੀ ਹੋਈ ਆ ਪੈਸੇ ਦੇਂਦਿਆਂ ਦੀ ਜਿਹੜੀ ਗੱਲਬਾਤ ਹੋਈ ਆ ਉਹ ਰਜਿstriées ਜੀ ਆਮਲੇ ਮੌਜੂਦ ਆ ਐਮਐਲਏ ਜਿਹਨੇ ਪੈਸੇ ਲਾਇਏ ਨੇ ਜਿਹੜਾ ਉਥੋਂ ਪਹਿਲੀ ਦੀ ਪਹਿਲੀ ਦੀ ਮੰਗ ਕਰ ਰਿਹਾ ਉਦੋਂ ਤੇਰੀ ਇਹਨਾਂ ਮੈਂ 100 ਕਿਲਾ ਦਿਓ ਕਿਹਨਾਂ 50 ਕਿਲਾ ਕਿਹਨਾਂ 200 ਕਿਲਾ ਦਿਓ ਤੇ ਫਿਰ ਤਾਂ ਮੈਂ ਜਾਣ ਦਿਆਂਗਾ ਉਹ ਤੁਹਾਨੂੰ ਸਾਰੀ ਵੀਡੀਓ ਅਸੀਂ ਦੇ ਤੁਹਾਨੂੰ ਜਾਾਂਗੇ ਨਾਲ ਉਹਦੀ ਜਿਹੜੀ ਫੋਟੋਗ੍ਰਾਫੀ ਉਹ ਤੁਹਾਨੂੰ ਦੇਾਂਗੇ ਜਿਹੜਾ ਪੱਕਾ ਸਬੂਤ ਅਸੀਂ ਕੱਚਾ ਕੰਮ ਕਦੀ ਨਹੀਂ ਕਰਦੇ ਜਿਹੜਾ ਕੰਮ ਕਰਾਂਗੇ ਉਹ ਅਸੀਂ ਵਾਜ ਥੋਕ ਮਾਜਾ ਕੇ ਉਹਦੇ ਨਾਲ ਪ੍ਰੂਫ ਤਾਂ ਹੁੰਦਿਆਂਗੇ ਹੁਣ ਚਿਰ ਕੋਈ ਕੱਚਾ ਕੰਮ ਕੋਈ ਨਹੀਂ ਐਸੇ ਮੰਗੜ ਦੀਏ ਉਹਦਾ ਕੋਈ ਵਿਜੀਲੈਂਸ ਨੂੰ ਦਿੱਤੀ ਕੋਈ ਜਾਂਦੀ ਨਹੀਂ ਨਹੀਂ ਸਾਡੇ ਕਿਸਾਨਾਂ ਕੋਲ ਵੀਡੀਓ ਹੋ ਗਈ ਜੋ ਪੈਸੇ ਦਿੱਤੇ ਵੀਡੀਓ ਬਣਾਈ ਗਈ ਐਮਐਲਏ ਨੇ ਨਹੀਂ ਅਸੀਂ ਬਣਾਈ ਹੈ ਸਾਡੇ ਜਿੰਨੇ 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 ਪੈਸੇ ਦਿੱਤੇ ਆ ਐਮਐਲਏ ਪੈਸੇ ਤੋਂ ਵੀਡੀਓ ਬਣਾਈ ਆ ਉਹ ਵੀਡੀਓ ਤੁਹਾਨੂੰ ਵੀ ਪੇਸ਼ ਕਰ ਦਿਆਂਗੇ ਉਹਦੀ ਕੋਈ ਉਹ ਚੱਕਰ ਨਹੀਂਗਾ ਪਰ ਕੱਚਾ ਕੰਮ ਨਹੀਂ ਕੋ ਕਰਦੇ ਅਸੀਂ ਪਰ ਜਿੰਨੇ ਜੇ ਸਾਡਾ ਫਰਜ਼ਲਾ ਲੜਾਇਆ ਇਹ ਅਨੁਬੇਥੇ ਸਮਝ ਲੈਣਾ ਧੰਨਾ ਜੇ ਜਾਰੀ ਰਹੇਗਾ ਹੋ ਸਕਦਾ ਸਰਕਾਂ ਬੰਦ ਹੋਣ ਰੇਲ ਬੰਦ ਹੋਵੇ ਇਹ ਵਾਹ ਬਾਅਦ ਦੀ ਗੱਲ ਆ ਕਸਨਾਵ ਲੋਜ ਧਰਨਾ ਵਿੱਚ ਦਿੱਤਾ ਗਿਆ ਤੁਹਾਡੇ ਰੋਪ ਵੀ ਲਗਾਏ ਗਏ ਨੇ ਕੋਈ ਪੋਸਟਰ ਵੀ ਲਗਾਏ ਗਏ ਨੇ ਕੀ ਇਹਨਾਂ ਰੋਪ ਕੀ ਲਾਇਨੇ ਰੋਪੇ ਲਗਾਏ ਨੇ ਰਿਸ਼ਵਤ ਮੰਗਣ ਦੇ ਅੱਛਾ ਝੂਠ ਬੇਬੁਨਿਆਦ ਦੋਸ਼ ਨੇ ਇਹਨਾਂ ਨੂੰ ਜੇ ਕੋਈ ਸੰਭਣਤਾ ਆਵੇ ਨਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਕੋਈ ਆਡੀਓ ਕੋਈ ਵੀਡੀਓ ਜਾਂ ਬੰਦਾ ਹੀ ਆ ਕੇ ਸਾਹਮਣੇ ਕਵੇ ਕਿ ਮੈਂ ਦਿੱਤਨੇ ਕੱਲੇ ਦੋਸ਼ ਨੇ ਦੋਸ਼ ਤਾਂ ਕਿਸੇ ਕਿਸੇ ਤੇ ਵੀ ਲਾਦਨਗੇ ਔਰ ਪੋਸਟਰ ਵੀ ਉਹਨਾਂ ਲਗਾਏ ਨੇ ਕਾਫੀ ਜ਼ਿਆਦਾ ਜਿੱਥੇ ਲਿਖਿਆ ਐਫ ਆਈ ਆਰ ਦਰਜੇ ਬਲਾਕ ਕਰ ਦਿੱਤੇ ਮੇਰੇ ਤੇ 2011 12 ਦੇ ਵਿੱਚ ਇੱਕ ਝੂਠਾ ਪਰਚਾ ਦਰਜ ਹੋਇਆ ਸੀਗਾ ਉਹ ਉਦੋਂ ਹੀ ਖਾਰਜ ਹੋ ਗਿਆ ਸੀਗਾ ਔਰ ਇਹ ਗੱਲ ਮੈਂ ਜਦੋਂ ਮੈਂ ਆਪਣੇ ਨੋਮੀਨੇਸ਼ਨਸ ਭਰੇ ਸੀਗੇ ਉਸ ਨੋਮੀਨੇਸ਼ਨਸ ਪੇਪਰਾਂ ਦੇ ਵਿੱਚ ਵੀ ਮੈਂ ਮੈਂਸ਼ਨ ਕੀਤਾ ਆ ਸੀ ਕਿ ਐਨਓਸੀ ਦੇਣੀ ਪੈਂਦੀ ਮੈਂ ਮੈਂ ਹੋਈ ਤਾਂ ਕਹਿ ਦਿੰਦਾ ਜੀ ਮੈਂ ਉਹਦੇ ਵਿੱਚ ਮੈਂ ਆਪਣੇ ਨੋਮੀਨੇਸ਼ਨਸ ਪੇਪਰ 'ਤੇ ਵੀ ਭਰੇ ਹੋਏ ਸੀ ਮੈਨੂੰ ਇਹ ਲੱਗਦਾ ਵੀ ਇਹ ਜਿਹੜੀ ਚੀਜ਼ ਹੈਗੀ ਐ ਜਿਹੜੇ ਮੇਰੇ ਤੇ ਅਲਿਗੇਸ਼ਨਸ ਲਾ ਰਹੇ ਨੇ ਇਹ ਸਿਰਫ ਕਿਸੇ ਵਾਸਤੇ ਰਾਜਨੀਤਿਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ ਔਰ ਇਲੈਕਸ਼ਨ ਦਾ ਟਾਈਮ ਹੈ ਇਲੈਕਸ਼ਨ ਦਾ ਟਾਈਮ ਦੇ ਵਿੱਚ ਸਾਨੂੰ ਪਤਾ ਇਹ ਚੀਜ਼ਾਂ ਆਮ ਗੱਲਾਂ ਨੇ ਔਰ ਇਹ ਕੋਈ ਨਾ ਕੋਈ ਰਾਜਨੀਤਿਕ ਤੌਰ ਤੇ ਇਸ ਚੀਜ਼ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਇਹਨਾਂ ਨੂੰ ਆਗੂਕਰ ਬਣਾਇਆ ਕਿਸਨ ਕਿਹਨਾਂ ਨੂੰ ਕਿਸਾਨਾਂ ਨੂੰ ਇਹਦੇ ਇਹ ਦਰਸਲ ਇੱਕ ਕਿਸੇ ਨ ਕਿਸੇ ਪਾਰਟੀ ਨਾਲ ਤੋ ਰਿਲੇਟਡ ਨੇ ਨਾ ਜਦੋਂ ਵੇਖਦੇ ਨੇ ਵੀ ਹੁਣ ਪਾਰਟੀਆਂ ਤਾਂ ਸਾਡੀ ਨਾ ਤਾਂ ਸਰਕਾਰਾਂ 'ਚ ਨਾ ਆਉਣ ਵਾਲਾ ਕੋਈ ਭਵਿਸ਼ਾ ਹੈ ਨਾ ਕਿਤੇ ਆ ਸਕਦੀਆਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਸੇ ਉਹਨਾਂ ਨੂੰ ਨਕਾਰ ਦਿੱਤਾ ਹੈ ਹੁਣ ਕਿਸਾਨੀ ਭੇਸ ਦੇ ਵਿੱਚ ਆ ਕੇ ਇਹ ਆਪਦੀ ਰਾਜਨੀਤੀ ਚਲਾ ਦੇਣਾ ਕੜਿਆਲੀ ਤਾਰ ਤੇ ਵੀ ਕਹਿ ਰਹੇ ਕਿ ਦਖਲਤਾ ਕੀ ਦਿੱਤੀ ਜਾ ਰਹੀ ਹੈ ਕੜਿਆਲੀ ਤਾਰ ਦਾ ਜਿਹੜਾ ਮੁੱਦਾ ਹੈਗਾ ਉਹ ਦੋਨਾਂ ਤੇ ਲੁਮਲਦਾ ਹੈ ਗੇਟ ਨੰਬਰ 195 ਦਾ ਮੈਂ ਉਹ ਮੈਂ ਦੱਸ ਰਿਹਾ ਹਾਂ ਤੁਹਾਨੂੰ ਉਹਦੇ 'ਚ ਕੀ ਹੈ ਕਿ ਬੰਦ ਕਰਨ ਦੀ ਪਾਵਰ ਬੀਐਸਐਫ ਕੋਲ ਹੈ ਉਹ ਗੇਟ ਬੀਸਫ ਨੇ ਆਪਦੀ ਟਾਈਮਿੰਗ ਅਕੋਰਡ ਅ ਚਲਾਉਣਾ ਦਾ ਦੂਜੀ ਗੱਲ ਇਹਦੇ ਚ ਜਿਹੜੀਆਂ ਗਰੀਬ ਬੇਜ ਜ਼ਮੀਨੇ ਮਜ਼ਦੂਰ ਕਿਸਾਨ ਨੇ ਉਹਨਾਂ ਵੱਲੋਂ ਸਮੇਂ-ਸਮੇਂ ਦੇ ਸਰਕਾਰਾਂ ਚ ਵਕ-ਵਕ ਐਮਐਲਏ ਸਾਹਿਬਾਨਾਂ ਨੂੰ ਜਦੋਂ ਜਿਹੜੇ ਸੀਗੇ ਮੌਕੇ ਤੇ ਉਹਨਾਂ ਨੂੰ ਮੰਗ ਪੱਤਰ ਵਗੈਰਾ ਦਿੱਤੇ ਗਏ ਵੀ ਇਹ ਜ਼ਮੀਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ ਸਾਨੂੰ ਰੋਟੀ ਰੋਜ਼ੀ ਕਮਾਉਣ ਦਾ ਹੱਕ ਮਿਲਦਾ ਸਾਨੂੰ ਰੋਟੀ ਰੋਜ਼ੀ ਕਮਾਉਣ ਵਾਸਤੇ ਕੋਈ ਜ਼ਮੀਨ ਦਿੱਤੀ ਜਾਵੇ ਸਾਰੀ ਦੀ ਸਾਰੀ ਜ਼ਮੀਨ ਸੈਂਟਰਲ ਗਵਰਨਮੈਂਟ ਦੀ ਆ ਪੰਜਾਬ ਸਰਕਾਰ ਦੀ ਕਸੋਡੀ ਹੈ ਮੈਂ ਇਹ ਦਾ ਇੱਕ ਮੁੱਦਾ ਪੰਜਾਬ ਵਿਧਾਨ ਸਭਾ ਚ ਵੀ ਚੱਕਿਆ ਸੀ ਉਸ ਤੋਂ ਬਾਅਦ ਸਰਕਾਰ ਵੱਲੋਂ ਐਫਸੀਆਰਸ ਡਿਪਾਰਟਮੈਂਟ ਵੱਲੋਂ ਇੱਕ ਪਾਲਿਸੀ ਬਣ ਗਈ ਪਾਲਿਸੀ ਇਹ ਹੈ ਕਿ ਇਹ ਜਿਹੜੀ ਜ਼ਮੀਨ ਹੈ ਇਹਨੂੰ 5-5 ਕਿੱਲੇਾਂ ਦੇ ਪਲਾਟ ਬਣਾ ਕੇ 5000 ਰੁਪਏ ਪ੍ਰਤੀ ਏਕੜ ਦੀ ਬੋਲੀ ਦੇ ਨਾਲ ਤੁਸੀਂ ਇਹ ਦੇ ਦਿਓ ਜਿਹੜੇ ਲੈਣਾ ਚਾਹੋ ਹੁਣ ਸਰਕਾਰ ਨੂੰ ਜਿਹੜਾ ਹੈਗਾ ਪਾਲਿਸੀ ਬਣਾ ਕੇ ਦੇਤੀ ਦਰਅਸਲ ਇਹ ਕੀ ਚਾਉਂਦੇ ਨੇ ਇਹ ਚਾਉਂਦੇ ਨੇ ਕਿ ਅਸੀਂ ਉਹ ਜ਼ਮੀਨ ਆਪ ਹੀ ਵਾਈਏ ਅਸੀਂ ਸਰਕਾਰ ਨੂੰ 1 ਰੁਪਿਆ ਨਾ ਦੇਈਏ ਜੇ ਇਹਨਾਂ ਦੀ ਜ਼ਮੀਨ ਦੇ ਉੱਤੇ ਕੋਈ ਹੱਕ ਬਣਦਾ ਹੈ ਸਰਕਾਰ ਦੀ ਪਾਲਿਸੀ ਬਣ ਕੇ ਆ ਗਈ ਕਿ 5 ਏਕੜ ਮਿਲਨੇ ਆ 5000 ਤੋਂ ਬੋਲੀ ਸ਼ੁਰੂ ਹੋਣੀ ਹੈ ਇਹ ਭਾਵੇਂ 50 ਏਕੜ ਲੈ ਲੈਣ ਭਾਵੇਂ 100 ਏਕੜ ਲੈ ਲੈਣ ਭਾਵੇਂ 500 ਏਕੜ ਲੈ ਲੈਣ ਬੋਲੀ ਦੇ ਦੇਣ ਬੋਲੀ ਤਾਂ ਗਾ ਪਾ ਦੇ ਪੈਣ ਇਹ ਗੱਲ ਕਰਦੇ ਨੇ ਵੀ ਅਸੀਂ ਆਬਾਦ ਕਰਾ ਵੀ ਇੱਥੇ ਜੰਗਲ ਬਿਆਬਾਨ ਹੁੰਦਾ ਸੀ ਅਸੀਂ ਇਹਨੂੰ ਆਬਾਦ ਕੀਤਾ ਪਰ ਇੱਕ ਗੱਲ ਤਾਂ ਸੱਚਾਈ ਹੈ ਕਿ ਜ਼ਮੀਨ ਦੇ ਮਾਲਕ ਕੌਣ ਹੈ ਸੈਂਟਰਲ ਗਵਰਨਮੈਂਟ ਜੇ ਤੁਸੀਂ ਆਬਾਦ ਕੀਤਾ ਕਿਸੇ ਵੀ ਟਾਈਮ 'ਚ ਕੀਤਾ ਹੋਵੇ ਤਾਂ ਤੁਸੀਂ ਉਹਦੀ ਫਸਲ ਵੀ ਚੱਕੀ ਹੈ ਉਹਦਾ ਫਾਇਦਾ ਵੀ ਚੱਕਿਆ ਹੁਣ ਸਰਕਾਰ ਦੇ ਉਹ ਮਾਲਕ ਤਾਂ ਨਹੀਂ ਬਣ ਗਏ ਮਾਲਕ ਕੌਣ ਹੈ ਸਰਕਾਰ ਸਰਕਾਰ ਸਰਕਾਰੀ ਪ੍ਰਾਪਰਟੀ ਨੂੰ ਲੈ ਕੇ ਕੋਈ ਵੀ ਪਾਲਿਸੀ ਕਦੇ ਵੀ ਬਣਾ ਸਕਦੀ ਹੈ ਜੇ ਇਹਨਾਂ ਨੂੰ ਪਾਲਿਸੀ ਪਸੰਦ ਨਹੀਂ ਹੈ ਹਾਈ ਕੋਰਟ ਪਈ ਹੈ ਸੁਪਰੀਮ ਕੋਰਟ ਆਨਰੇਬਲ ਹੈਗੇ ਜਾਓ ਕੇਸ ਕਰ ਲਓ ਸਰਕਾਰ ਨੇ ਇੱਕ ਗੱਲ ਕਹੀ ਵੀ ਪੰਜ ਮਰਲੇ ਦੇ ਪਲਾਟ ਸੌਰੀ ਪੰਜ-ਪੰਜ ਕਿੱਲਿਆਂ ਦੇ ਪਲਾਟ 5000 ਰੁਪਏ ਦੀ ਰੇਟ ਤੇ ਬੋਲੀ ਸ਼ੁਰੂ ਕਰਾਂਗੇ ਇਹ ਬੋਲੀ ਦੇਦਣ ਲੈ ਜਾਣ ਭਾਵੇਂ ਸਾਰੇ ਦਾ ਸਾਰਾ ਇੱਕ ਰਕਬਾ ਲੈ ਜਾਣ ਇਹ ਸਿਰਫ ਇਹਨਾਂ ਦੀ ਇੱਕ ਘੜੀ ਹੈ ਕਿ ਜ਼ਮੀਨ ਵੀ ਅਸੀਂ ਵਾਉਣੀ ਹੈ ਔਰ ਮੁਫਤ ਵਾਉਣੀ ਹੈ ਅਸੀਂ ਸਰਕਾਰ ਨੂੰ 1 ਰੁਪਿਆ ਦੇ ਦੇਵਾਂ ਮੈਂ ਤੁਹਾਡੇ ਚੈਨਲ ਦੇ ਮਾਧਮ ਰਹੀ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇਹਨਾਂ ਤੋਂ ਇੱਕ ਸਵਾਲ ਕਰ ਲਓ ਬਿਕੀ ਤੁਸੀਂ ਬੋਲੀ ਦੇਣ ਨੂੰ ਤਿਆਰ ਹੋ ਜੇ ਤੁਸੀਂ ਜ਼ਮੀਨ ਨੂੰ ਵਾਉਣਾ ਚਾਹੁੰਦੇ ਹੋ ਤਾਂ ਸਰਕਾਰ ਨੂੰ ਉਹਦੇ ਬਦਲੇ ਕੀ ਦੇਣਾ ਜੇ ਸਰਕਾਰ ਕੋਲ ਪੈਸਾ ਆਏਗਾ ਤਾਂ ਡਿਵੈਲਪਮੈਂਟ ਤੇ ਲੱਗੂਗਾ ਉਹਨਾਂ ਪਿੰਡਾਂ 'ਚ ਲੱਗੂਗਾ ਆਹੀ ਰੋ ਲੈ ਕਿ ਅਸੀਂ ਇਹਨਾਂ ਨੇ ਅੜੀ ਬਣਾਈ ਹੈ ਕਿ ਅਸੀਂ ਨਹੀਂ ਛੱਡਦੀ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਜਥੇਬੰਦੀਆਂ ਨੇ ਪੂਰੇ ਪੰਜਾਬ 'ਚ ਨੇ ਫਰੋਜ਼ਪੁਰ ਹਰ ਪੰਜਾਬ ਜਥੇਬੰਦੀ ਦੀ ਹਰ ਪਿੰਡ ਦੇ ਵਿੱਚ ਇਕਾਈਆਂ ਨੇ ਫਰੋਜ਼ਪੁਰ ਦਿਹਾਤੀ ਦੇ ਵਿੱਚ ਜੇ 34-35 ਜਥੇਬੰਦੀਆਂ ਨੇ ਕਾ ਸਿਰ ਇਸੇ ਜਥੇ ਬੰਦੇ ਨੂੰ ਮੇਰੇ ਤੋਂ ਕਿਉਂ ਤਕਲੀਫ ਹੋ ਰਹੀ ਹੈ ਇਹ ਤਕਲੀਫ ਮੇਰੇ ਤੋਂ ਨਹੀਂ ਹੈ ਇਹ ਤਕਲੀਫ ਇਹਨਾਂ ਨੂੰ ਇਸ ਗੱਲ ਤੇ ਹੈ ਕਿਉਂਕਿ ਹੁਣ ਇਹਨਾਂ ਨੇ ਜਣੀਆਂ ਚੰਮ ਦੀਆਂ ਚਲਾਈਆਂ ਆਪਦੀਆਂ ਸਰਕਾਰਾਂ ਚ ਆਪਦੀਆਂ ਪਾਰਟੀਆਂ ਚ ਉਹ ਹੁਣ ਬੰਦ ਹੋ ਗਈ ਹੁਣ ਮਾਨਯੋਗ ਭਗਵਾਨ ਤਮਾਨ ਸਾਹਿਬ ਦੀ ਸਰਕਾਰ ਜੜੀ ਹੈ ਉਹ ਹਰੇਕ ਦੇ ਨਾਲ ਹੈ ਉਹ ਗਰੀਬ ਨਾਲ ਵੀ ਹੈ ਉਹ ਕਿਸਾਨ ਨਾਲ ਵੀ ਹੈ ਹਰੇਕ ਦੇ ਨਾਲ ਹੈ ਮਾਨ ਸਾਹਿਬ ਨੇ ਤਾਂ ਰੋਟੀ ਜੋਗੇ ਕੀਤਾ ਵੀ ਚਲੋ ਪੰਜ ਪੰਜ ਕਿੱਲੇ ਤੁਸੀਂ ਪਲਾਟ ਦੇ ਦੇਣੇ ਆਪਦੀ ਰੋਟੀ ਖਾਈ ਜਾਂ ਰੋਟੀ ਕਮਾਈ